ਵਾਰ ਊਧਮ ਸਿੰਘ ਜੀ, ਪੰਜਾਬ ਦਾ ਉਹ ਯੋਧਾ ਜਿਹਨੇ ਇੱਕੀ ਸਾਲ ਦੀ ਤਪੱਸਿਆ ਤੋਂ ਬਾਅਦ ਹਜ਼ਾਰਾਂ ਨਿਰਦੋਸ਼ ਪੰਜਾਬੀਆਂ ਦੇ ਖੂਨ ਕਰਨ ਵਾਲੇ ਕਾਤਲ ਦਾ ਬਦਲਾ ਲਿਆ। ਵਾਰ ਸ਼ਹੀਦ ਊਧਮ ਸਿੰਘ। ਹਾਂਜੀ।
ਪਲੀਜ਼।
ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦੇ ਤੇ ਧੋਣੇ ਧੋਤਿਆਂ ਬਾਝ ਨਹੀਂ। ਬਿਨਾਂ ਖੁਸ਼ੀ ਤੋਂ ਹੱਸਿਆ ਨਹੀਂ ਜਾਂਦਾ, ਬਾਝ ਗਮਾਂ ਦੇ ਰੋਣੇ ਨਹੀਂ। ਦਰਦਾਂ ਬਾਝ ਨਾ ਸੀਨੇ ਵਿੱਚ ਛੇਕ ਪੈਂਦੇ, ਉਹ ਛੇਕਾਂ ਬਾਝ ਨਾ ਮੋਤੀ ਲੱਗੇ ਦਾਗ ਗੁਲਾਮੀ ਦੇ ਕੌਮ ਅੰਦਰ। ਓਏ ਅਣਖੀ ਯੋਧਿਆਂ ਬਾਝ ਨਹੀਂ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਸੂਰਜ ਅਜੇ ਚੜ੍ਹਿਆ ਹੀ ਸੀ, ਚਿੱਟੀ ਚਮੜੀ ਦਿਲ ਦੇ ਕਾਲੇ ਅੰਗਰੇਜ਼ ਸਰ ਮਾਈਕਲ ਅਡਵਾਇਰ ਨੇ ਜਲਿਆਂ ਵਾਲੇ ਬਾਗ ਅੰਦਰ ਗੋਲੀਆਂ ਚਲਾ ਲਾਸ਼ਾਂ ਦੇ ਢੇਰ ਲਗਾ ਦਿੱਤੇ। ਐਸੇ ਖੂਨੀ ਸਾਕੇ ਦਾ ਬਦਲਾ ਲੈਣ ਲਈ ਊਧਮ ਸਿੰਘ ਨੇ ਇੰਗਲੈਂਡ ਜਾ ਕਾਰਟੈਸ ਦੇ ਹਾਲ ਵਿੱਚ ਵੈਰੀ ਨੂੰ ਇਉਂ ਵੰਗਾਰਿਆ। ਲੈਕਚਰ ਅਜੇ ਅਡਵਾਇਰ ਨਹੀਂ ਸੀ ਕੀਤਾ, ਮੈਂ ਤੋੜਿਆ ਲੱਕ ਪੰਜਾਬ ਦਾ ਕਰ ਦਿੱਤਾ, ਮੈਂ ਸਿੱਖ ਪੰਥ ਦਾ ਚੀਰਿਆ ਛਾਤੀ ਦਾ, ਆ ਜੁੱਸਾ ਊਧਮ ਸਿੰਘ ਦਾ ਖਾ ਗਿਆ, ਉਹਦੇ ਕੱਢ ਕੱਢ ਝੱਟ ਰਿਵਾਲਵਰ ਦੱਬ ਦਿੱਤਾ, ਕਰਕੇ ਚੀਮਿਆ
ਪਾ ਦਿੱਤਾ।
ਬੋਲੀ ਮਾਰੀ ਜਦੋਂ ਅਡਵੈਰ ਨੇ ਹੋ ਦਾਦ, ਕੋਈ ਦਰਹਿਣ ਲੈ ਮੌਜਾਂ, ਕੋਈ ਦਰਹਿਣ ਲੈ ਮੌਜਾਂ, ਤੈਂ ਭੱਜ ਜਾਵਣਾ ਕੰਗਣਾ ਕੱਜ ਦਿਆ। ਬੋਲੀ ਮਾਰੀ ਜਦੋਂ ਉੱਠਿਆ ਸ਼ੇਰ ਇੱਕੀ ਸਾਲ ਦਾ ਸੀ ਜਿਹੜਾ ਪਿੱਛੇ
ਧਮਕਾ ਕੇ, ਲੱਗਿਆ ਲੱਗਿਆ,
ਬਦਲਾ ਲੈਣੇ ਦਾ ਬੀੜਾ
ਉਠਾ ਕੇ।
ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਬਦਲਾ ਲੈਣੇ ਦਾ ਬੀੜਾ ਉਠਾ ਕੇ, ਮਾਲਵੇ ਦਾ ਊਧਮ ਸਿੰਘ ਪੈ ਗਿਆ ਬਿਜਲੀ ਦੇ ਵਾਂਗ ਕੜਕਾ ਕੇ। ਉਹ ਕਹਿੰਦਾ, ਠਹਿਰ ਜਾ ਪੰਜਾਬ ਦੇ ਵੈਰੀਆ, ਵੈਰੀਆ, ਸੁੱਕਾ ਜਾਈ ਨਾ ਤੂੰ ਗੋਲੀਆਂ ਚਲਾ ਕੇ। ਠਹਿਰ ਜਾ ਪੰਜਾਬ ਦੇ ਵੈਰੀਆ, ਠਹਿਰ ਜਾ ਪੰਜਾਬ ਦੇ ਵੈਰੀਆ, ਠਹਿਰ ਜਾ ਪੰਜਾਬ ਦੇ ਵੈਰੀਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ, ਵਾਰੀ ਦੀ ਉਡੀਕ ਕਰ ਰਿਹਾ ਕਿ ਜਨਰਲ ਡਾਇਰ ਕਦੋਂ ਸਾਹਮਣੇ ਆਵੇ ਤੇ ਇੱਕੀ ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ। ਜਦੋਂ ਜਨਰਲ ਡਾਇਰ ਦੀ ਵਾਰੀ ਆਈ, ਜਨਰਲ ਡਾਇਰ ਨੇ ਵੀ ਗੱਲ ਇੱਥੋਂ ਸ਼ੁਰੂ ਕੀਤੀ। ਕਹਿੰਦਾ, ਮੈਂ ਉਹ ਆ, ਸਟੇਟ ਪੈਂਦੀ ਹਿੰਦੁਸਤਾਨ ਦੀ ਇੱਕ ਪੰਜਾਬ, ਜਿੱਥੋਂ ਦੇ ਲੋਕ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ। ਮੈਂ ਜਲਿਆਂ ਵਾਲੇ ਬਾਗ ਅੰਦਰ ਨਠਾ ਨਠਾ ਕੇ ਗੋਲੀਆਂ ਮਾਰੀਆਂ, ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਮਾਵਾਂ ਦੀਆਂ ਗੋਦੀਆਂ ਚੋਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਫਿਰ ਇਸ ਕਰਕੇ ਨਹੀਂ ਛੱਡੇ ਕਿ ਇਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਬ੍ਰਿਟਿਸ਼ ਸਾਮਰਾਜ ਨਾਲ ਕਦੇ ਮੱਥਾ ਲਾਇਆ ਸੀ। ਸ਼ਾਇਦ ਅਜੇ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਯੋਧੇ ਦੇ ਕੰਨਾਂ 'ਚ ਇਹ ਬੋਲ ਪਏ ਕਿ ਮੈਂ ਮਾਵਾਂ ਦੀਆਂ ਗੋਦੀਆਂ 'ਚੋਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਨਾ ਛੱਡੇ, ਸ਼ਹੀਦ ਊਧਮ ਸਿੰਘ ਨੇ ਡੌਲੇ ਫੜ ਕੇ, ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ। ਉਹ ਯੋਧਾ ਆਪਣੇ ਆਪ ਤੋਂ ਬਾਹਰੂ ਹੋ ਗਿਆ। ਕੁਰਸੀ ਤੋਂ ਛਾਲ ਮਾਰ ਕੇ, ਬੁੱਕ 'ਚੋਂ ਪਿਸਟਲ ਕੱਢ ਕੇ, ਅਡਵਾਇਰ ਵੱਲ ਕਰਕੇ ਵੈਰੀ ਨੂੰ ਕੀ ਕਹਿੰਦਾ ਹੈ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਓ ਸੁੱਕਾ ਜਾਈ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਵੇਖ ਲੈ, ਤਿੰਨ ਛੱਡੀਆਂ ਟਰੈਵਲ ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਤਿੰਨ ਛੱਡੀਆਂ ਟਰੈਵਲ ਕਾਰ ਕਾਰ ਛਾਤੀ ਵਿੱਚ, ਕਾਰ ਕਾਰ ਛਾਤੀ ਵਿੱਚ, ਮੁੱਖੋਂ ਸਤਿ ਸ਼੍ਰੀ ਅਕਾਲ।
ਲਗਾ ਕੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਦਲਾ ਗੋਲੀਆਂ ਦਾ ਗੋਲੀ ਨਾਲ ਲੈ ਲਿਆ, ਗੋਲੀਆਂ ਦਾ ਗੋਲੀ ਨਾਲ ਲੈ ਲਿਆ, ਐਸੀ ਛੁੱਟਿਆ ਧਰਨ ਪਟਕਾ ਕੇ। ਉੱਤੋਂ ਆਗਰੇ ਸੁਰਖਰੂ ਹੋ ਗਿਆ, ਓ ਆਗਰੇ ਸੁਰਖਰੂ ਹੋ ਗਿਆ, ਉਹ ਸ਼ੌਕੀ ਸੂਰਮਾ ਉਧਾਰ ਸਿਰੋਂ ਆ ਕੇ। ਜੱਗ ਰਹਿੰਦੀਆਂ ਮਰਦਾ, ਜੱਗ ਵਿੱਚ ਰਹਿੰਦੀਆਂ, ਜੱਗ ਵਿੱਚ ਰਹਿੰਦੀਆਂ
ਹਾਂ
ਦੁਨੀਆ ਗਿਆ। ਇੰਨੀ ਹਾਜ਼ਰੀ ਕਬੂਲ, ਗਾਉਂਦਿਆਂ ਕੋਲੋਂ ਬਹੁਤ ਗਲਤੀਆਂ ਗੁਸਤਾਖੀਆਂ ਸੰਗਤ ਗੁਰੂ ਸਾਹਿਬ ਬਖਸ਼ਣ ਯੋਗ ਹੈ। ਜਿਉਂਦੇ ਰਹੇ ਅਗਲੇ ਸਾਲ ਫਿਰ ਇਸੇ ਤਰ੍ਹਾਂ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਦੀ ਆਸ ਦੇ ਨਾਲ ਇੱਕ ਵਾਰ ਫੇਰ ਬਾਬਾ ਸਰੂਪ ਸਿੰਘ ਜੀ ਉਹਨਾਂ ਦਾ ਬਹੁਤ ਕੋਟਨ ਕੋਟ ਧੰਨਵਾਦ, ਜਿਨ੍ਹਾਂ ਦੇ ਹੁਕਮਾਂ ਸਦਕਾ, ਜਿਨ੍ਹਾਂ ਦੀ ਕਿਰਪਾ ਸਦਕਾ ਗਾ ਰਹੇ ਹਾਂ ਤੇ ਜਿਨ੍ਹਾਂ ਦੇ ਹੁਕਮਾਂ ਸਦਕਾ ਇੱਥੇ।